ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ।
ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਦੱਸ ਦਈਏ ਕਿ ਗਵਰਨਮੈਂਟ ਨੇ ਹੁਣ ਤਿੰਨ ਜਿਹੜੇ ਕਿਰਤ ਕਾਨੂੰਨ ਨੇ ਉਹ ਲਾਗੂ ਕਰ ਦਿੱਤੇ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਰਿਕਾ, ਮੈਂ ਪਹਿਲਾਂ ਤਾਂ ਇਹ 'ਚ ਮੈਂ ਇੱਕ ਕਰੈਕਸ਼ਨ ਕਰਨੀ ਚਾਹੂੰਗਾ ਕਿ ਇਹ ਚਾਰ ਲੇਬਰ ਕੋਡ ਨੇ, ਚਾਰ ਕਾਨੂੰਨ ਨੇ। ਇਹ ਕਾਨੂੰਨ ਨਾ ਜਿਸ ਵੇਲੇ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਸੀ ਨਾ ਕਿ ਕਿਸਾਨੀ ਨੂੰ ਲੈ ਕੇ ਆਏ ਸੀ, ਖੇਤੀਬਾੜੀ ਨੂੰ ਲੈ ਕੇ ਕਾਨੂੰਨ ਆਏ ਸੀ, ਬਹੁਤ ਵੱਡਾ ਅੰਦੋਲਨ ਪੰਜਾਬ ਦੇ ਕਿਸਾਨਾਂ ਨੇ, ਹੋਰ ਦੇਸ਼ ਦੇ ਕਿਸਾਨਾਂ ਨੇ ਦਿੱਲੀ 'ਚ ਕੀਤਾ, ਜਿਹੜਾ ਸਾਲ ਤੋਂ ਵੀ ਵੱਧ ਚੱਲਿਆ। ਉਸ ਦੌਰ 'ਚ ਹੀ ਇਹ ਕਾਨੂੰਨ ਆਏ ਸੀ। ਉਦੋਂ ਫਿਰ ਵਿੱਚ ਵਿੱਚ ਇਹ ਵੀ ਗੱਲਾਂ ਮੀਡੀਆ 'ਚ ਆਉਂਦੀਆਂ ਰਹੀਆਂ, ਚਿੰਤਕ ਲੋਕ ਲਿਖਦੇ ਰਹੇ ਵੀ ਇਸ ਆੜ ਦੇ ਵਿੱਚ ਲੇਬਰ ਕਾਨੂੰਨ ਵੀ ਲਾਗੂ ਹੋ ਜਾਣੇ ਆ। ਤਾਂ ਉਸ ਹੁਣ ਅੰਦੋਲਨ ਖਤਮ ਹੋਏ ਨੂੰ ਵੀ ਸਮਾਂ ਕਾਫੀ ਹੋ ਗਿਆ। ਤੇ ਹੁਣ ਸਰਕਾਰ ਨੇ ਜਿਹੜੇ ਉਹ ਕਾਨੂੰਨ, ਚਾਰ ਲੇਬਰ ਕਾਨੂੰਨ ਪਾਸ ਕੀਤੇ ਸੀ, ਉਹ ਲਾਗੂ ਕਰ ਦਿੱਤੇ ਆ ਕੱਲ੍ਹ।
ਪਾਸ ਕੀਤੇ ਨੇ ਜੀ,
ਹੁਣ ਜਿੰਨੀ ਤਾਂ ਇਨਫੋਰਮੇਸ਼ਨ ਇਸ ਵੇਲੇ ਮੀਡੀਆ 'ਚ ਨਿਕਲ ਕੇ ਆਈ ਹੈ, ਕਿਉਂਕਿ ਜਿੰਨੀ ਦੇਰ ਇਹ ਕਾਨੂੰਨਾਂ ਦਾ ਪੂਰਾ ਖਰੜਾ ਨਹੀਂ ਪੜ੍ਹ ਸਕਦੇ, ਉਹਦੇ ਉੱਤੇ ਡਿਸਾਈਡ ਨਹੀਂ ਕੀਤਾ ਜਾ ਸਕਦਾ ਬਈ ਉਹ ਕਿੰਨੇ ਪੱਖ 'ਚ ਨੇ ਤੇ ਕਿੰਨੇ ਪੱਖ 'ਚ ਨਹੀਂ ਨੇ।
ਨਹੀਂ ਨਹੀਂ ਜੀ।
ਵੈਸੇ ਜਿੰਨੀਆਂ ਚੀਜ਼ਾਂ ਉੱਭਰ ਕੇ ਆਈਆਂ, ਉਹਦੇ ਵਿੱਚ ਜਿੰਨੇ ਪੁਆਇੰਟਸ ਦਿੱਤੇ ਗਏ ਆ, ਉਹ ਪੋਜ਼ਿਟਿਵਲੀ ਲੱਗਦੇ, ਕਿਉਂਕਿ ਉਹਦੇ 'ਚ ਲੱਗਦਾ ਕਿ ਮਜ਼ਦੂਰਾਂ ਦੇ ਜਿਹੜੇ ਅਧਿਕਾਰ ਹੈ, ਉਹਨਾਂ ਨੂੰ ਸੁਰੱਖਿਅਤ, ਹੋਰ ਸੁਰੱਖਿਅਤ ਕੀਤਾ ਗਿਆ। ਜਿੱਦਾਂ ਆਇਆ ਵੀ ਇੱਕ ਸਾਲ ਹੀ ਕੰਮ ਕਰੇਗਾ ਤਾਂ ਗ੍ਰੈਚੁਇਟੀ ਦੇ ਦਾਇਰੇ 'ਚ ਆ ਜਾਏਗਾ। ਇੱਦਾਂ ਹੀ ਉਹਨਾਂ ਨੇ ਕਿਹਾ ਵੀ ਜਿਹੜੇ 40 ਸਾਲ ਦੀ ਉਮਰ ਦੇ ਜਿੰਨੇ ਵੀ ਮਜ਼ਦੂਰ ਜਾਂ ਕਰਮਚਾਰੀ ਹੋਣਗੇ, ਉਹਨਾਂ ਨੂੰ ਜਿਹੜੀ ਮੈਡੀਕਲ ਦੀ ਫੈਸਿਲਿਟੀ ਜਿਹੜੀ ਆ ਉਹ ਮਤਲਬ ਅਨਿਵਾਰਯ ਹੋ ਜਾਏਗੀ, ਜਿਹੜੀ ਉਹ ਮਤਲਬ ਮੈਂਡੇਟਰੀ ਹੋਏਗੀ ਉਸ। ਫਿਰ ਉਹਦੇ 'ਚ ਇਹ ਵੀ ਹੈ ਕਿ ESI ਜਿਹੜਾ ਪੂਰੇ ਦੇਸ਼ 'ਚ ਹੀ ਲਾਗੂ ਹੋ ਜਾਣਾ, ਉਹਦਾ ਕੋਈ ਸਿਸਟਮ ਉਹ ਨਹੀਂ ਹੈ ਵੀ ਤੁਸੀਂ ਕਿਸੇ ਦੀ ਆਹ ਲਿਮਟ ਹੈ, ਨਹੀਂ ਹੈਗੀ ਹੈ। ਇੱਦਾਂ ਹੀ 6 ਮਹੀਨੇ ਦੀ ਪ੍ਰੈਗਨੈਂਸੀ ਪੇਡ ਲੀਵ ਜਿਹੜੀ ਹੈ, ਉਹ ਲੇਡੀਜ਼ ਲਈ ਕੀਤੀ ਗਈ ਹੈ। ਸੋ ਇਹ ਸਾਰੇ ਜਿਹੜੇ ਪਹਿਲੂ ਆ, ਇਹ ਤਾਂ ਪੋਜ਼ਿਟਿਵ ਦਿਖਦੇ ਆ। ਪਰ ਉਹ ਤੋਂ ਜਦੋਂ ਇਹ ਕਾਨੂੰਨ ਬਣੇ ਸੀ, ਉਦੋਂ ਕਈ ਗੱਲਾਂ ਐਸੀਆਂ ਚੱਲ ਰਹੀਆਂ ਸੀ ਕਿ ਉਹਦੇ ਵਿੱਚ ਜਿਹੜੇ ਮਾਲਕ ਦੇ ਸਾਹਮਣੇ ਜਿਹੜੇ ਆ ਮਜ਼ਦੂਰ ਦੇ ਖੜ੍ਹੇ ਹੋਣ ਦੇ ਜਿਹੜੇ ਅਧਿਕਾਰ, ਜਿਹਦੇ ਤੇ ਤਾਕਤ ਹੋਣਾ, ਉਹ ਖਤਮ ਹੋ ਜਾਣੇ ਆ, ਕਿ ਉਹਦੇ ਉੱਪਰ ਕੋਈ ਐਸੀਆਂ ਰੈਸਟ੍ਰਿਕਸ਼ਨਸ ਨਹੀਂ ਰਹਿਣੀਆਂ ਕਿ ਉਹਨੂੰ ਮਜ਼ਦੂਰ ਨੂੰ ਕੰਮ ਤੋਂ ਕੱਢਣ ਦੀ ਜਾਂ ਜਿਹੜੀ ਗਿਣਤੀ ਕਿੰਨੀ ਹੋਏਗੀ, ਕਿ ਇਹ ਸਾਰਾ ਸਿਸਟਮ ਸੀ। ਸੋ ਜਿੰਨੇ ਪਹਿਲੂ ਦੱਸੇ ਗਏ ਆ, ਉਹ ਤਾਂ ਲੱਗਦੇ ਆ ਕਿ ਇਹਨਾਂ ਦੇ ਕਰਮਚਾਰੀਆਂ ਦੇ, ਮਜ਼ਦੂਰਾਂ ਦੇ ਹੱਕ 'ਚ ਹੈਗੇ ਆ। ਪਰ ਬਾਕੀ ਜਿਹੜੀ ਗੱਲ ਆ ਸਾਰੀ ਜਿਹੜੀ ਹੈ, ਉਹ ਐਕਸਪਰਟ ਲੋਕ ਜਦੋਂ ਇਸ ਕਾਨੂੰਨ ਨੂੰ ਪੜ੍ਹਨਗੇ, ਉਹ ਪੱਤਰਕਾਰ ਪੜ੍ਹਨਗੇ, ਹੋਰ ਸਾਥੀ ਪੜ੍ਹਨਗੇ, ਅਸੀਂ ਵੀ ਪੜ੍ਹਾਂਗੇ, ਫਿਰ ਨਿਕਲ ਕੇ ਆਏਗਾ ਇਹਦੇ ਉੱਤੇ ਫਿਰ ਜਿਹੜੀ ਚਰਚਾ ਵੀ ਕਿੱਦਾਂ। ਪਰ ਹੁਣ ਇਹ ਲਾਗੂ ਹੋ ਗਏ ਆ। ਉਦੋਂ ਕਿਸਾਨ ਅੰਦੋਲਨ ਦੇ ਦੌਰਾਨ ਇਹ ਚਿੰਤਾ ਪ੍ਰਗਟ ਕੀਤੀ ਜਾਂਦੀ ਸੀ ਵੀ ਇਹ ਵੀ ਇਦਾਂ ਦੇ ਹੀ ਜੇ ਖਤਰਨਾਕ ਹੈਗੇ ਆ। ਪਰ ਹਾਲੇ ਤੱਕ ਜੋ ਦਿਖਿਆ ਉਹਦੇ 'ਚ ਤਾਂ ਠੀਕ ਹੀ ਦਿਖਿਆ। ਅਗਾਂਹ ਜਿਹੜੀ ਗੱਲ ਆਏਗੀ ਫਿਰ ਉਹਦੇ ਤੇ ਵੀ ਅਸੀਂ ਕਿਸੇ ਦਿਨ ਆਪਣੇ ਪ੍ਰੋਗਰਾਮ 'ਚ ਡਿਸਕਸ਼ਨ ਕਰਾਂਗੇ।
ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ। ਇਸੇ ਤਰ੍ਹਾਂ ਖਬਰ ਇਹ ਵੀ ਹੈ ਕਿ ਤਿੰਨ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਕੈਲੰਡਰ ਨੇ ਉਹ ਸੇਮ, ਮਤਲਬ ਕਿ ਉਹ ਲਾਂਚ ਹੋਣਗੇ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੇ ਸ਼ਡਿਊਲਡ ਕੈਲੰਡਰ ਨੇ ਨਾ, ਇਹ ਬਹੁਤ ਵਧੀਆ ਕੀਤਾ ਪੰਜਾਬ ਦੀਆਂ ਤਿੰਨੇ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ।
ਬਿਲਕੁਲ ਬਿਲਕੁਲ।
ਪਹਿਲਾਂ ਕੀ ਹੁੰਦਾ ਸੀ ਕਿ ਇਹਦੇ ਨਾਲ ਹਰ ਯੂਨੀਵਰਸਿਟੀ ਦਾ ਜਿਹੜਾ ਐਗਜ਼ਾਮੀਨੇਸ਼ਨ ਕੈਲੰਡਰ ਆਪਣਾ ਹੀ ਹੁੰਦਾ ਸੀ। ਕਈ ਯੂਨੀਵਰਸਿਟੀਆਂ ਦਸੰਬਰ 'ਚ ਵਿਹਲੀਆਂ ਹੋ ਜਾਂਦੀਆਂ ਸੀ, ਕਈ ਜਨਵਰੀ 'ਚ ਵੀ ਕਰਵਾਈ ਜਾਂਦੇ ਸੀ।
ਇਹ ਹੁਣ ਇੱਕ ਯੂਨੀਫਾਰਮਾਈਜੇਸ਼ਨ ਹੋ ਗਈ ਕਿ ਕੈਲੰਡਰ ਚ ਆਏਗਾ ਕਿ ਯੂਨੀਵਰਸਿਟੀਆਂ ਦੇ ਪੇਪਰ ਇੰਨੀ ਤਰੀਕ ਨੂੰ ਹੋਣੇ ਆ, ਸਭ ਨੂੰ ਉਹਦੇ ਚ ਕਰਨੇ ਪੈਣੇ ਆ, ਇੰਨੀ ਤਰੀਕ ਨੂੰ ਰਿਜ਼ਲਟ ਆਣੇ ਆ, ਰਿਜ਼ਲਟ ਕਰਨੇ। ਸਟੂਡੈਂਟਸ ਲਈ, ਸਟੂਡੈਂਟਸ ਜਿਹੜੇ ਮਤਲਬ ਇੱਕ ਮਤਲਬ ਸਟੂਡੈਂਟਸ ਨੂੰ ਹੁੰਦਾ ਹੈ ਕਿ ਵੀ ਮੈਂ ਗਾਂਹ ਐਡਮਿਸ਼ਨ ਲੈਣੀ ਜਾ ਕੇ ਤੇ ਮੇਰਾ ਤਾਂ ਪੇਪਰ ਹੀ ਨਹੀਂ ਹੋਇਆ। ਤਾਂ ਜਦੋਂ ਜੁਆਇੰਟ ਐਂਟਰੈਂਸ ਟੈਸਟ ਦੀ ਵੀ ਗੱਲ ਹੁੰਦੀ ਸੀ, ਤਾਂ ਇਹ ਸਟੂਡੈਂਟਸ ਨੂੰ ਬਹੁਤ ਵੱਡੀ ਰਾਹਤ ਇਹਦੇ ਨਾਲ
ਜੀ, ਰਾਹਤ ਮਿਲੀ ਹੈ, ਬਿਲਕੁਲ।
ਦੂਸਰੀ ਇਹਦੇ 'ਚ ਇਹ ਸੀ ਕਿ ਜਦੋਂ ਜਦੋਂ ਯੂਨੀਵਰਸਿਟੀਆਂ ਦੇ ਮਤਲਬ ਹੌਲੀਡੇਜ਼ ਕੈਲੰਡਰ ਆਉਂਦੇ ਆ, ਇੱਕ ਤਾਂ ਹੁੰਦੇ ਹੌਲੀਡੇਜ਼ ਜਿਹੜੀਆਂ ਪੱਕੀਆਂ ਸਟੂਡੈਂਟਸ ਨੂੰ ਜਾਂ ਟੀਚਰਸ ਨੂੰ ਹੋਣੀਆਂ ਇੱਕ ਹੁੰਦੇ ਜਿਹੜੀਆਂ ਰੂਟੀਨ ਸਾਡੀਆਂ ਛੁੱਟੀਆਂ ਆਉਂਦੀਆਂ, ਜਿੱਦਾਂ ਮੰਨ ਲਓ ਹੁਣ ਪਿੱਛੇ ਭਗਵਾਨ ਵਾਲਮੀਕ ਜੀ ਦਾ ਗੁਰਪੁਰਬ ਆਇਆ, ਇਦਾਂ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਆਇਆ ਜਾਂ ਕੋਈ ਸ਼ਿਵਰਾਤਰੀ ਦਾ ਤਿਉਹਾਰ ਆਇਆ, ਰਾਮਨੌਮੀ ਦਾ ਆਇਆ, ਉਹਦੇ ਉੱਤੇ ਕਿਸੇ ਯੂਨੀਵਰਸਿਟੀ ਤੇ ਛੁੱਟੀ ਹੈਗੀ ਹੈ ਤੇ ਕਿਤੇ ਨਹੀਂ ਹੈਗੀ।
ਗੁਰਪੁਰਬ ਜੀ। ਨਹੀਂ ਹੈਗੀ ਹੈ।
ਫਿਰ ਉਦੋਂ ਕੀ ਹੁੰਦਾ ਸੀ ਕਿ ਜਿਹੜੇ ਕਾਲਜਸ ਤੱਕ, ਜਿਹੜੇ ਯੂਨੀਵਰਸਿਟੀ ਨਾਲ ਰਿਲੇਟਡ ਕਾਲਜਸ ਹੈਗੇ ਆ, ਕਿਉਂਕਿ ਉਹ ਤਾਂ ਕਾਲਜਸ ਤਾਂ ਆਪਣੀ ਯੂਨੀਵਰਸਿਟੀ ਨੂੰ ਫੋਲੋ ਕਰਨਗੇ ਨਾ। ਉਦੋਂ ਫਿਰ ਉੱਥੇ ਪ੍ਰੋਬਲਮਸ ਆਉਂਦੀਆਂ ਸੀ ਕਈ ਵਾਰੀ, ਫਿਰ ਯੂਨੀਅਨਿਸਟ ਜਿਹੜੇ ਬੈਠਦੇ ਸੀ, ਧਰਨੇ ਲੱਗ ਜਾਂਦੇ ਸੀ, ਛੁੱਟੀ ਨਹੀਂ ਦਿੱਤੀ, ਐ ਨਹੀਂ ਕੀਤਾ, ਉਹ ਨਹੀਂ ਕੀਤਾ। ਤਾਂ ਹੁਣ ਜਿਹੜੀਆਂ ਇਹ ਤਿੰਨੇ ਗੱਲਾਂ ਜਿਹੜੀਆਂ ਵਧੀਆ ਹੋਈਆਂ, ਇਹ ਸਾਰੇ ਇਹਦੇ ਨਾਲ ਕੀ ਹੋਏਗਾ ਕਿ ਇੱਕ ਯੂਨੀਫਾਰਮਾਈਜੇਸ਼ਨ ਹੋਣ ਨਾਲ ਇੱਕ ਸੋਹਣਾ ਸਿਸਟਮ ਬਣੇਗਾ। ਹੁਣ ਇਸੇ ਕਰਕੇ ਹੁਣ ਮੇਰਾ ਖਿਆਲ ਉਹਨਾਂ ਨੇ ਇਹ ਕਰ ਦਿੱਤਾ, ਡਿਮਾਂਡ ਉਹਨਾਂ ਦੀ ਇਹ ਸੀ ਕਿ ਜਿਹੜਾ ਗਵਰਨਮੈਂਟ ਆਫ ਪੰਜਾਬ ਦਾ ਜਿਹੜਾ ਕੈਲੰਡਰ ਹੋਏਗਾ ਛੁੱਟੀਆਂ ਦਾ, ਉਹਨੂੰ ਹੀ ਤਿੰਨੇ ਯੂਨੀਵਰਸਿਟੀਆਂ ਐਜ਼ it is ਜਿਹੜੀਆਂ ਲੈ ਲੈਣਗੀਆਂ। ਹੁਣ ਯੂਨੀਵਰਸਿਟੀਆਂ ਤਿੰਨੇ ਆਪਸ ਕੋਈ ਕੋਆਰਡੀਨੇਸ਼ਨ ਕਰਦੀਆਂ ਜਾਂ ਸਰਕਾਰ ਦੇ ਕੈਲੰਡਰ ਨੂੰ ਲੈ ਲੈਂਦੀਆਂ, ਕਿਉਂਕਿ ਪੰਜਾਬ ਨਾਲ ਰਿਲੇਟਡ ਗੱਲ ਹੈ, ਪੰਜਾਬ ਦਾ ਕਲਚਰ ਇੱਕ ਹੈ, ਪੰਜਾਬ ਦੇ ਤਿਉਹਾਰ ਇੱਕ ਹੈਗੇ ਆ। ਤਾਂ ਉਹ ਸਾਰਾ ਇਹ ਬਹੁਤ ਵਧੀਆ ਜਿਹੜਾ ਅਸਰ ਪਏਗਾ ਇਹਦਾ, ਜਿਹੜਾ ਸਟੂਡੈਂਟਸ ਨੂੰ ਵੀ ਲਾਭ ਹੋਏਗਾ ਔਰ ਕਰਮਚਾਰੀਆਂ ਨੂੰ ਵੀ ਜਿਹੜੀਆਂ ਰੋਜ਼ ਮਤਲਬ ਕੰਪਲਿਕੇਸ਼ਨਸ ਦਿਖਦੀਆਂ ਸੀ, ਇਹ ਠੀਕ ਹੋਏਗਾ।
ਜੀ ਬਿਲਕੁਲ। ਸਰ, ਇੱਕ ਖਬਰ ਇਹ ਵੀ ਹੈ ਕਿ ਇਸਤੀਫੇ ਤੋਂ ਬਾਅਦ ਧਨਖੜ ਜਿਹੜੇ ਨੇ ਉਹ ਹੁਣ ਵੀ ਚੁੱਪ ਨੇ। ਉਹਨਾਂ ਨੇ ਇਹ ਭਾਸ਼ਣ 'ਚ ਕਿਹਾ ਹੈ ਕਿ ਗਲਾ ਹਜੇ ਵੀ ਪੂਰੀ ਤਰ੍ਹਾਂ ਉਹਨਾਂ ਦਾ ਖੁੱਲਿਆ ਨਹੀਂ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਜਿਹੜੇ ਮਿਸਟਰ ਧਨਖੜ ਸਾਡੇ ਜਿਹੜੇ ਉਪ ਰਾਸ਼ਟਰਪਤੀ ਰਹੇ ਨੇ, ਉਹ ਪਹਿਲਾਂ ਤੇ ਆਪਣੇ ਆਪ 'ਚ ਪਹਿਲਾਂ ਗਵਰਨਰ ਵੀ ਰਹੇ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਗਏ।
ਜੀ ਜੀ
ਤਾਂ ਉਹਨਾਂ ਦਾ ਹੁਣ ਇੱਕ ਨਾ ਇੱਕ ਕਈ ਕਈ ਜਿਹੜੇ ਨੇਤਾ ਹੁੰਦੇ, ਲੀਡਰਸ ਹੁੰਦੇ, ਉਹ ਕਦਾਵਰ ਹੁੰਦੇ ਆ। ਉਹ ਆਪਣੀ ਫਿਲਾਸਫੀ ਤੋਂ ਜਿਹੜੇ ਆ ਇੱਧਰ ਉੱਧਰ ਨਹੀਂ ਹੋਣਾ ਚਾਹੁੰਦੇ, ਕਈ ਵਾਰੀ ਪੋਲੀਟੀਕਲ ਸਿਸਟਮ ਦੇ ਵਿੱਚ ਰਹਿੰਦੇ ਹੋਏ।
ਜੀ ਜੀ
ਇਸ ਕਰਕੇ ਉਹ ਜਦੋਂ ਪੋਸਟ ਦੇ ਉੱਤੇ ਬੈਠੇ ਵੀ ਸੀ, ਜਿਹੜੇ ਮਤਲਬ ਰਾਸ਼ਟਰਪਤੀ ਵੀ ਸੀ, ਉਦੋਂ ਵੀ ਕਦੀ ਕਦੀ ਉਹਨਾਂ ਦੇ ਜਿਹੜੇ ਬਿਆਨ ਐਸੇ ਆਉਂਦੇ ਸੀ ਜਿਹਦੇ ਨਾਲ ਲੱਗਦਾ ਸੀ ਕਿ ਜਿਹੜੀ ਕੇਂਦਰ ਸਰਕਾਰ ਹੈਗੀ ਹੈ, ਜਿਨ੍ਹਾਂ ਨੇ ਉਹਨੂੰ ਮਤਲਬ ਉਹਨਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਆਪਣੀਆਂ ਵੋਟਾਂ ਨਾਲ, ਜਿਹੜੀ ਕੇਂਦਰ ਸਰਕਾਰ ਤੇ ਸੱਤਾਰੂਢ ਪਾਰਟੀ ਹੈ, ਉਹਨਾਂ ਦੀ ਵੋਟਾਂ ਨਾਲ ਹੀ ਉਪ ਰਾਸ਼ਟਰਪਤੀ ਬਣਦਾ ਹੈ ਨਾ। ਤਾਂ ਉਹ ਕਦੀ ਕਦੀ ਉਹਨਾਂ ਦੇ ਉੱਪਰ ਵੀ ਜਿਹੜਾ, ਜਿੱਦਾਂ ਕਿਸਾਨ ਅੰਦੋਲਨ ਦੇ ਦੌਰਾਨ ਉਹਨਾਂ ਨੇ ਲਗਾਤਾਰ ਕਿਸਾਨ ਅੰਦੋਲਨ ਦੀ ਸਪੋਰਟ ਕੀਤੀ, ਤਾਂ ਉਹ ਕਈ ਵਾਰੀ ਹੁੰਦਾ ਸੀ ਕਿ ਉਹ ਤਲਖੀ ਪੈਦਾ ਹੋ ਜਾਂਦੀ ਸੀ ਜਿਹੜੀ ਲੱਗਦੀ ਹੈ ਨਾ। ਹਾਲਾਂਕਿ ਰਾਸ਼ਟਰਪਤੀ ਔਰ ਕੇਂਦਰ ਸਰਕਾਰ, ਉਪ ਰਾਸ਼ਟਰਪਤੀ ਔਰ ਕੇਂਦਰ ਸਰਕਾਰ ਦਾ ਜਦੋਂ ਕਨਸਟੀਟਿਊਸ਼ਨਲੀ ਸਿਸਟਮ 'ਚ ਦੇਖਦੇ ਆ ਤੇ ਕੋਈ ਐਸਾ ਉਹ ਨਹੀਂ ਹੁੰਦਾ। ਬਟ ਜਦੋਂ ਇਹ ਹੁਣ ਕਿਉਂਕਿ ਸਾਡੇ ਸਿਸਟਮ ਹੀ ਬਣ ਗਿਆ ਕਿ ਵੀ ਜਦੋਂ ਇਸੇ ਸੋਚ ਨਾਲ ਹੀ ਬਣਾਇਆ ਜਾਂਦਾ ਕਿ ਰਾਸ਼ਟਰਪਤੀ ਵੀ ਅਸੀਂ ਬਣਾਇਆ, ਤੋ ਉਹ ਫਿਰ ਧਨਖੜ ਸਾਹਿਬ ਜਦੋਂ ਗਏ ਹੈ, ਹਲੇ ਤੱਕ ਗੱਲ ਤਾਂ, ਅਸਲ ਗੱਲ ਤਾਂ ਜਿਹੜੀ ਕੋਈ ਆਪਾਂ ਸਮਝ ਸਕਦੇ ਹਾਂ, ਜਿਹੜੀ ਦਿਖੀ ਹੈ, ਜਿਹੜਾ ਐਨਾਲਿਸਿਸ ਕਰ ਸਕਦੇ, ਕਿਤੇ ਨਾ ਕਿਤੇ ਤਾਂ ਉਹ ਤਲਖੀ ਸੀ ਜਿਹਦੇ ਕਰਕੇ ਉਹਨਾਂ ਨੂੰ ਉਪ ਰਾਸ਼ਟਰਪਤੀ ਦਾ ਜਿਹੜਾ ਉਹ ਛੱਡਣਾ, ਅਹੁਦਾ ਛੱਡ ਕੇ ਜਾਣਾ, ਮਤਲਬ ਤਿਆਗ ਪੱਤਰ ਉਹਨਾਂ ਛੱਡ ਕੇ ਜਾਣਾ ਨਹੀਂ ਪਿਆ, ਉਹਨਾਂ ਨੇ ਆਪਣੇ ਵਿਵੇਕ ਨਾਲ ਛੱਡਿਆ।
ਜੀ ਬਿਲਕੁਲ।
ਪਰ ਉਹਨਾਂ ਦਾ ਹੁਣ ਫਿਰ ਕਹਿਣਾ ਬਈ ਹਲੇ ਗਲਾ ਮੇਰਾ ਜਿਹੜਾ ਉਹ ਬੈਠਾ ਹੀ ਹੈ, ਹਲੇ ਨਹੀਂ ਹੈ ਨਾ, ਤਾਂ ਉਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਹਲੇ ਵੀ ਜਿਹੜੇ ਧਨਖੜ ਸਾਹਿਬ ਨੇ, ਉਹ ਮੁਲਕ ਦੀ ਪੋਲਿਟਿਕਸ ਦੇ ਵਿੱਚ ਇੱਕ ਵੱਡਾ ਰੋਲ ਪਲੇ ਕਰਨਾ ਚਾਹੀਦਾ, ਕਰਨਾ ਚਾਹੁੰਦੇ ਆ। ਔਰ ਕਿਸੇ ਵੀ ਡੈਮੋਕ੍ਰੇਸੀ ਦੇ ਵਿੱਚ ਮਾੜੀ ਗੱਲ ਨਹੀਂ ਹੈਗੀ। ਜਦੋਂ ਕੋਈ ਸਿਆਣਾ ਆਦਮੀ ਆਪਣੀ ਡੈਮੋਕ੍ਰੇਸੀ ਦੇ ਵਿੱਚ ਪੋਜ਼ਿਟਿਵ ਰੋਲ ਪਲੇ ਕਰਨਾ ਚਾਹੁੰਦਾ ਹੈ, ਤਾਂ ਨਾਲ ਹੀ ਉਹਨਾਂ ਨੇ ਇੱਕ ਹੋਰ ਗੱਲ ਦਿੱਤਾ ਹੈ, ਜਿਹੜਾ ਮੁਲਕ ਦੇ ਵਿੱਚ ਕਿਤੇ ਕਿਤੇ ਇਹ ਵੀ ਗੱਲਾਂ ਚੱਲਦੀਆਂ ਪਈਆਂ ਵੀ ਬੋਲਣ ਲੱਗਿਆਂ ਲੋਕ ਡਰਦੇ ਪਏ ਆ।
ਡਰਦੇ ਪਏ ਨੇ।
ਤਾਂ ਫਿਰ ਉਹ ਧਨਖੜ ਨੇ ਇਹ ਵੀ ਮੈਸੇਜ ਦਿੱਤਾ ਹੈ ਕਿ ਹਲੇ ਮੇਰਾ ਗਲਾ ਖਰਾਬ ਹੈ, ਹਲੇ ਮੇਰਾ ਗਲਾ ਬੋਲਣ ਦੀ ਸਥਿਤੀ 'ਚ ਨਹੀਂ ਹੈਗਾ, ਜਦੋਂ ਆਏਗੀ ਉਦੋਂ ਬੋਲਾਂਗੇ।
ਗਲਾ ਖਰਾਬ ਉਦੋਂ ਬੋਲਾਂਗੇ ਜੀ, ਬਿਲਕੁਲ। ਸੋ ਬਹੁਤ ਸਾਰੀ ਖਬਰਾਂ ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਡਿਸਕਸ ਕੀਤਾ ਹੈ, ਬਹੁਤ ਸਾਰਾ ਵਿਚਾਰ ਵਟਾਂਦਰਾ ਕੀਤਾ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਮਿਲੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਸਰ।
ਸ਼ੁਕਰੀਆ, ਮਿਹਰਬਾਨੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਸਾਨੂੰ ਦੱਸਿਓ ਜ਼ਰੂਰ, ਤੇ ਹੁਣ ਸਾਨੂੰ ਦਿਓ ਇਜਾਜ਼ਤ। ਨਮਸਕਾਰ।
ਨਮਸਕਾਰ।